ਟਾਈਮ ਪੀਸ ਸਾਰੇ ਚੱਲ ਪੈਣੇ ਮੇਰੇ ਹੱਕ ਵਿੱਚ ਮੱਥਾ ਲਾ ਲਿਆ ਮੱਥੇ ਦੀ ਲਕੀਰ ਨਾਲ ਨਹੀਂ ਜੱਟ ਦੀ ਲੜਾਈ ਤਕਦੀਰ ਨਾਲ ਐ ਕਿਸੇ ਲੀਰ ਨਾਲ ਨਹੀਂ ਕਿਸੇ ਹੀਰ ਨਾਲ ਨਹੀਂ ਜਿਹੜੀ ਸਕਸੈਸ ਸਟੋਰੀ ਅੱਜ ਸਾਡੇ ਕੋਲੇ ਆਈ ਆ ਉਹਦੇ ਵਿੱਚ ਮੈਂ ਉਹਨੂੰ ਪੁਰਤਗਾਲ ਕਹਾ ਜਾਂ ਕਰੋਸ਼ੀਆ ਦੀ ਸਕਸੈਸ ਸਟੋਰੀ ਕਹਾ ਇਹ ਚੀਜ਼ ਦੀ ਜਜਮੈਂਟ ਤੁਸੀਂ ਕਰਨੀ ਐ ਕਮੈਂਟਾਂ ਦੇ ਵਿੱਚ ਕਿ ਕੀ ਹੋਇਆ ਕਿਵੇਂ ਹੋਇਆ ਤੇ ਕਿਵੇਂ ਆਪਾਂ ਇਹਨਾਂ ਨੂੰ ਵੀਜ਼ਾ ਲਿਆ ਸੁਖਵਿੰਦਰ ਸਿੰਘ ਅੱਜ ਆਪਣੇ ਕੋਲੇ ਆਇਆ ਯੂਪੀ ਤੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਅੱਜ ਇਹ ਸਕਸੈਸ ਸਟੋਰੀ ਇਹ ਆਪਣੀ ਜ਼ੁਬਾਨੋਂ ਦੱਸਣਗੇ ਕਿਵੇਂ ਐਕਸਪੀਰੀਅੰਸ ਹੈ 7 ਸੀਜ਼ਨ ਨਾਲ ਤਦੋਂ ਜੁੜੇ ਸੀ ਕੀ ਕੀ ਪ੍ਰੋਬਲਮ ਸਾਹਮਣੇ ਹੋਈਆਂ ਮੈਂ ਹਰ ਇੱਕ ਚੀਜ਼ ਬਿਲਕੁਲ ਕਲੀਅਰ ਕਰ ਦੱਸਣਾ ਹੁਣਾ ਮੈਂ ਲੋਕਾਂ ਵਾਂਗੂ ਕੱਲੇ ਵੀਜ਼ੇ ਨਹੀਂ ਦੱਸਦਾ ਮੈਂ ਇਹ ਵੀ ਦੱਸਦਾ ਕਿ ਇਹਨਾਂ ਨੇ ਨੁਕਸਾਨ ਵੀ ਖਾਦਾ ਤੇ ਫਾਇਦਾ ਵੀ ਲਿਆ ਇੱਥੇ ਹੀ ਜਦੋਂ ਬੰਦੇ ਨੂੰ ਵਿਸ਼ਵਾਸ ਹੁੰਦਾ ਜਾਂ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਹਦੇ ਵਿੱਚ ਵਿਸ਼ਵਾਸ ਜਿੱਤ ਜਾਂਦਾ ਤੇ ਵੀਜ਼ਾ ਲੈ ਲੈਂਦਾ ਇਹਨਾਂ ਦਾ ਸਬਰ ਤੇ ਵਿਸ਼ਵਾਸ ਦੋਨਾਂ ਨੇ ਇਹ ਵੀਜ਼ਾ ਲੈ ਲਿਆ ਬਹੁਤ ਬਹੁਤ ਮੁਹਰ ਦਾ ਹਨੂ ਵੀਰ ਇਹ ਵੀਜ਼ਾ ਨਹੀਂ ਹੈ ਇਹ ਵਿਸ਼ਵਾਸ ਹੈ ਹਾਂਜੀ ਸਬਰ ਜਿਹੜਾ ਤੁਸੀਂ ਇੰਨੀ ਦੂਰੋਂ ਸਾਡੇ ਤੇ ਕੀਤਾ ਹਾਂਜੀ ਜਿਹੜਾ ਉਹ ਟਾਈਮ ਆਇਆ ਸੀਗਾ ਉਹਦੇ ਵਿੱਚ ਮੈਂ ਵੀ ਬਹੁਤ ਜ਼ਿਆਦਾ ਡੀਮੋਟੀਵੇਟ ਹੋਇਆ ਸੀ ਕਿਉਂਕਿ ਮੈਂ ਵੀ ਇਨਸਾਨ ਹਾਂ ਪਰ ਇਹ ਜਿਹੇ ਕੈਂਡੀਡੇਟ ਸੀਗੇ ਇਹ ਜਿਹੇ ਭਰਾ ਸੀ ਜਿਨ੍ਹਾਂ ਨੇ ਉਸ ਟਾਈਮ ਦੇ ਵਿੱਚ ਮੇਰਾ ਸਾਥ ਦਿੱਤਾ ਕਹਿੰਦੇ ਪਾਜੀ ਤੁਸੀਂ ਗਲਤ ਨਹੀਂ ਅਸੀਂ ਤੁਹਾਡੇ ਨਾਲ ਖੜੇ ਆ ਤੇ ਉਹੀ ਜਿਹੜੇ ਨਾਲ ਖੜੇ ਸੀ ਅੱਜ ਵੀਜ਼ਾ ਲੈ ਕੇ ਵੀ ਜਾ ਰਹੇ ਆ ਬਹੁਤ ਬਹੁਤ ਧੰਨਵਾਦ ਤੁਹਾਡਾ ਉਸ ਟਾਈਮ ਤੇ ਮੈਨੂੰ ਇੰਨਾ ਪੋਜ਼ਿਟਿਵ ਕਰਨ ਲਈ ਕਿਉਂਕਿ ਉਸ ਟਾਈਮ ਮੈਂ ਵਿਖਰ ਗਿਆ ਸੀ ਸੋ ਬੰਦਾ ਸੀਗਾ ਉਸ ਟਾਈਮ ਤੁਸੀਂ ਵੀ ਦੇਖਿਆ ਯਾਰ ਕਿੰਨੇ ਸੋਹਣੀ ਸਬਮਿਸ਼ਨ ਕਰਾ ਕੇ ਜਦੋਂ ਐਂਡ ਬਿਲਕੁਲ ਪ੍ਰਸ਼ਾਦ ਕਹਿੰਦੇ ਵੀ ਹਾਂ ਪਲੇਟ 'ਚ ਪਾਉਣ ਵਾਲਾ ਸੀ ਇੱਦਾਂ ਲੱਗਦਾ ਜੀ ਕੋਈ ਖੋ ਕੇ ਲੈ ਗਿਆ ਬੜਾ ਇੱਕ ਵਾਰੀ ਫੀਲ ਹੋਇਆ ਹਾਂਜੀ ਹੈਨਾ ਉਸ ਟਾਈਮ ਬੜਾ ਤੱਕਾ ਤੁਹਾਨੂੰ ਵੀ ਲੱਗਿਆ ਹੋਣਾ ਪਰ ਤੁਸੀਂ ਸਮਝੇ ਹਰਕ ਜੀ ਨੂੰ ਮੈਨੂੰ ਬੜਾ ਵਧੀਆ ਲੱਗਾ ਪਹਿਲਾਂ ਤਾਂ ਆਪੇ ਇੰਟਰੋਡਕਸ਼ਨ ਦੱਸ ਦੋ ਆਪਾਂ ਗੱਲ ਸ਼ੁਰੂ ਕਰੀਏ ਐਂਡ ਤੱਕ ਵੀਡੀਓ ਜਰੂਰ ਦੇਖਿਓ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਜੇ ਬੰਦੇ ਨੇ ਕਿਸੇ ਨੇ ਵੀਜ਼ਾ ਅਪਲਾਈ ਕਰਨਾ ਤਾਂ ਇਹ ਵੀਡੀਓ ਦੇਖ ਕੇ ਆਵੇ ਇਹ ਤੋਂ ਕੁਝ ਸਿੱਖ ਕੇ ਆਵੇ ਕਿਉਂਕਿ ਇਹਦੇ ਵਿੱਚ ਸਿੱਖਣ ਨੂੰ ਬਹੁਤ ਕੁਝ ਮਿਲਣਾ ਤੇ ਜੇ ਤੁਹਾਨੂੰ ਵਧੀਆ ਲੱਗੀ ਨਾ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਸਾਡੇ ਚੈਨਲ ਨੂੰ ਫੋਲੋ ਵੀ ਕਰਿਓ ਸਬਸਕ੍ਰਾਈਬ ਵੀ ਕਰਿਓ ਅੱਗੇ ਆਪਾਂ ਅੱਜ ਗੱਲ ਕਰਾਂਗੇ ਸੁਖਵਿੰਦਰ ਜੀ ਹਾਂਜੀ ਬਹੁਤ ਬਹੁਤ ਮੁਬਾਰਕਾਂ ਜੀ ਬਿਲਕੁਲ ਆਪਣੇ ਬਾਰੇ ਦੱਸੋ ਕਿੱਥੋਂ ਜੀ ਮੇਰਾ ਨਾਮ ਸੁਖਵਿੰਦਰ ਆ ਮੈਂ ਉੱਤਰਾਖੰਡ ਤੋਂ ਬਿਲੋਂਗ ਕਰਦਾ ਹਾਂ ਜਸਪਰ ਤੋਂ ਹਾਂ ਹੋਰ ਆਪਾਂ ਇੰਸਟਾਗ੍ਰਾਮ ਦੇ ਰਿਵਿਊਜ਼ ਵਗੈਰਾ ਦੇਖਦੇ ਸੀਗੇ ਸਰ ਦੇ ਤਾਂ ਉੱਥੋਂ ਆ ਕੇ ਆਪਾਂ ਸਾਨੂੰ ਕੰਟੈਕਟ ਕੀਤਾ ਤਾਂ ਆਪਣਾ ਫਾਈਲ ਵਾਲਿਆ ਗਾਈਡੈਂਸ ਲਈਤੀਆ ਕਦੋਂ ਆਏ ਸੀ ਤੁਸੀਂ ਆਪਾਂ ਸਾਨੂੰ 1 ਸਾਲ ਹੋ ਗਿਆ ਪੂਰਾ ਆਏ ਹੋਏ ਆਏ ਪੂਰੇ ਆਹੀ ਦਿਨਾਂ ਦੇ ਵਿੱਚ ਆਪਾਂ ਪੁਰਤਗਾਲ ਦੀ ਐਮਬੈਸੀ ਦੇ ਵਿੱਚ ਹਾਂਜੀ ਹਾਂਜੀ ਤੇ ਪੁਰਤਗਾਲ ਦੇ ਵਿੱਚ ਤੁਸੀਂ ਆਪ ਹੀ ਜਾ ਕੇ ਆਪਣੀ ਐਮਬੈਸੀ ਦੇ ਵਿੱਚ ਫਾਈਲ ਸਬਮਿਟ ਕਰਵਾਈ ਸੀ ਹਾਂਜੀ ਬਿਲਕੁਲ ਤੁਹਾਨੂੰ ਮੈਂ ਦਿੱਲੀ ਮਿਲਿਆ ਸੀ ਹਾਂਜੀ ਸਬਮਿਸ਼ਨ ਕਰਾਈ ਸੀ ਹਾਂਜੀ ਕਿੰਨੇ ਟਾਈਮ ਆਪਾਂ ਵੇਟ ਕਰਨ ਤੋਂ ਬਾਅਦ ਆਪਾਂ ਨੂੰ ਉਹਦੇ ਵਿੱਚੋਂ ਬੜਾ ਨੁਕਸਾਨ ਆਪਾਂ ਝੱਲਿਆ ਤੁਹਾਨੂੰ ਉਹਦਾ ਰੀਜ਼ਨ ਵੀ ਪਤਾ ਲੱਗ ਗਿਆ ਸੀ ਜੀ ਹਾਂ ਕੁਝ ਚਾਰ ਮੁੰਡਿਆਂ ਦੀ ਦੇਖੋ ਕਦੇ ਵੀ ਮੈਂ ਬਾਰ ਬਾਰ ਕਹਿਣਾ ਹੁਣ ਜਦੋਂ ਤੁਸੀਂ ਫੋਕਸ ਹੋਣਾ ਸਾਰਾ ਹੋਣਾ ਕਦੇ ਗਰੁੱਪ ਦੇ ਵਿੱਚ ਕੋਈ ਬੰਦਾ ਖਰਾਬ ਵੀ ਕਰਨ ਵਾਲੇ ਹੁੰਦੇ ਚੰਗੇ ਵੀ ਹੁੰਦੇ ਆ ਆਪਣਾ ਬਚਾਅ ਆਪ ਕਰੋ ਨਹੀਂ ਤਾਂ ਉਹ ਆਪ ਵੀ ਖਰਾਬ ਹੁੰਦੇ ਸਾਰਿਆਂ ਨੂੰ ਲੈ ਕੇ ਵਹਿ ਜਾਂਦੇ ਆ ਉਵੇਂ ਉਹ ਸਾਡਾ ਸਾਰਾ ਗਰੁੱਪ ਲੈ ਕੇ ਵਹਿ ਗਏ ਸਾਨੂੰ ਉਹ ਚੀਜ਼ ਦੀ ਤਕਲੀਫ ਬਹੁਤ ਆਫਰਕ ਸੀ ਉਸ ਚੀਜ਼ ਤੋਂ ਬਹੁਤ ਕੁਝ ਸਿੱਖਿਆ ਹਰ ਵਾਰੀ ਕੋਈ ਸਿੱਖਣ ਨੂੰ ਮਿਲਦਾ ਅਸੀਂ ਸਿੱਖਦੇ ਰਹਿਣਾ ਪਰ ਉਹ ਗਲਤੀ ਦੁਬਾਰਾ ਨਾ ਹੋਵੇ ਅਸੀਂ ਇਹ ਚੀਜ਼ ਦੇ ਬਹੁਤ ਧਿਆਨ ਦੇ ਰਹੇ ਹਾਂ ਕਿਉਂਕਿ ਬਹੁਤ ਵੱਡਾ ਨੁਕਸਾਨ ਸੀ ਸਾਡੇ ਤੋਂ ਵੀ ਨਹੀਂ ਚੱਲਿਆ ਗਿਆ ਹਾਂਜੀ ਹਾਂਜੀ ਠੀਕ ਐ ਅੱਗੇ ਤੋਂ ਅਸੀਂ ਉਹ ਚੀਜ਼ ਦਾ ਧਿਆਨ ਰੱਖਣ ਲੱਗੇ ਅਸੀਂ ਇਹਨਾਂ ਨੂੰ ਗਰੁੱਪ ਨਹੀਂ ਬਣਾਉਣ ਦਿੰਦੇ ਸਬਮਿਸ਼ਨ ਦੇ ਟਾਈਮ ਦੇ ਵਿੱਚ ਤੇ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਜਾਂਦਾ ਕਿ ਵੀ ਆਹ ਕੋਈ ਕਾਪੀ ਨਾ ਕਰ ਲੇ ਕਿਉਂਕਿ ਤੁਹਾਡਾ ਜਿਹੜਾ ਰਿਸ਼ਤੇਦਾਰ ਆ ਉਹ ਤੁਹਾਡਾ ਨਹੀਂ ਹੈਗਾ ਬਾਹਰ ਗਿਆ ਉਹ ਤੁਹਾਡੇ ਪੇਪਰਾਂ ਦੇ ਨਾਲ ਖੇਡ ਵੀ ਸਕਦਾ ਤੁਹਾਨੂੰ ਨਹੀਂ ਪਤਾ ਉਹਦੇ ਦਿਲ 'ਚ ਕੀ ਆ ਅੱਜ ਦੇ ਟਾਈਮ 'ਚ ਨਹੀਂ ਪਤਾ ਲੱਗਦਾ ਅਸਲ 'ਚ ਤੁਹਾਡਾ ਕਹਿੰਦੇ ਨੇ ਖਾਰ ਕੌਣ ਖਾਂਦੇ ਆ ਜਿਹੜੇ ਨਾਲ ਬਹਿ ਕੇ ਖਾਂਦੇ ਨਾਲ ਵਾਲੇ ਨਹੀਂ ਤਾਂ ਪੁਰਾਣੇ ਬਾਹਰ ਵਾਲਿਆਂ ਨੂੰ ਕੀ ਲੈਣਾ ਦੇਣਾ ਤੁਹਾਡੇ ਤੋਂ ਹਾਂਜੀ ਉਦੋਂ ਸਾਡਾ ਉਹ ਚੀਜ਼ ਦਾ ਨੁਕਸਾਨ ਹੋਇਆ ਸਾਡੀ ਉਸ ਨੁਕਸਾਨ ਦੇ ਵਿੱਚ ਸੁਖਵਿੰਦਰ ਜੀ ਵੀ ਸੀ ਫਿਰ ਉਹ ਨੁਕਸਾਨ ਜਦੋਂ ਤੁਹਾਨੂੰ ਦਿਖਿਆ ਤੁਸੀਂ ਕੀ ਫੀਲ ਕੀਤਾ ਉਹ ਬੁਰਾ ਤਾਂ ਲੱਗਿਆ ਸੀਗਾ ਪਰ ਜਿੱਦਾਂ ਤੁਸੀਂ ਹੌਸਲਾ ਦਿੱਤਾ ਆ ਪਿਆ ਅੱਗੇ ਗਾਈਡੈਂਸ ਕੀਤੀ ਸੀਗੀ ਤਾਂ ਉਸ ਹਿਸਾਬ ਨਾਲ ਆਪਾਂ ਸਬਰ ਕਰਕੇ ਫਿਰ ਦੂਸਰੀ ਕੰਟਰੀ ਬਾਰੇ ਸੋਚਿਆ ਸੀਗਾ ਜਦੋਂ ਤੁਸੀਂ ਅੰਬੈਸੀ ਦੇ ਵਿੱਚ ਗਏ ਤੁਹਾਨੂੰ ਪੂਰੀ ਉਮੀਦ ਹੀ ਸੀਗੀ ਕਿਉਂਕਿ ਏਮਪਲੋਇਰ ਖੁਦ ਆਇਆ ਸੀ ਸਾਰਾ ਕੁਝ ਹਾਂਜੀ ਹਾਂਜੀ ਸਾਨੂੰ ਕੋਈ ਕਮੀ ਪੇਸ਼ੀਸ਼ ਲੱਗੀ ਤੁਹਾਨੂੰ ਨਹੀਂ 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 ਤੁਹਾਨੂੰ ਇਹ ਲੱਗਿਆ ਕਿ ਵੀ ਸਾਡੇ ਨਾਲ ਕੋਈ ਗਲਤ ਹੋਇਆ ਫਰੋਡ ਹੋਇਆ ਨਹੀਂ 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 ਕਈ ਬੰਦਿਆਂ ਦੇ ਦੇਖੋ ਐਕਚੁਅਲੀ ਕੀ ਹੁੰਦਾ ਕਈ ਬੰਦੇ ਨਾ ਸਾਡੇ ਕੋਲ ਸਿਰਫ ਵੀਜ਼ਾ ਲੈਣ ਆਉਂਦੇ ਆ ਸਾਡੇ ਨਾਲ ਰਿਲੇਸ਼ਨ ਨਹੀਂ ਬਣਾਉਣ ਆਉਂਦੇ ਉਹ ਕਹਿੰਦੇ ਸੀ ਆਪਣਾ ਕੰਮ ਕਰੋ ਤੇ ਗੱਲ ਗੱਲ ਖਤਮ ਕਰੋ ਪਰ ਅਸੀਂ ਇਹੀ ਗੱਲ ਕਹਿੰਨੇ ਆ ਜਿਹੜਾ ਬਣ ਕੇ ਆਵੇ ਸਾਡਾ ਬਣ ਕੇ ਆਵੇ ਕੱਲ ਨੂੰ ਉਹ ਬੰਦਾ ਤਾਂ ਹੀ ਵੀਜ਼ਾ ਲਾਊਗਾ ਜਿਹੜਾ ਸਰੈਂਡਰ ਕਰੂਗਾ ਜਿਹੜਾ ਵਿਸ਼ਵਾਸ ਕਰੂਗਾ ਠੀਕ ਹੈ ਜਿਵੇਂ ਤੁਸੀਂ ਕੀਤਾ ਹਾਂਜੀ ਮੈਨੂੰ ਦਿੱਲੀ ਮਿਲੇ ਸਾਰਾ ਕੁਝ ਕਰਾਇਆ ਸਬਮਿਸ਼ਨ ਕਰਾਈ ਉਮੀਦ ਮੈਨੂੰ ਵੀ ਬਹੁਤ ਸੀ ਤੁਹਾਨੂੰ ਵੀ ਬਹੁਤ ਸੀ ਐਟ ਦਿ ਐਂਡ ਜਦੋਂ ਨੁਕਸਾਨ ਹੋਇਆ ਤੁਸੀਂ ਮੈਨੂੰ ਬਹੁਤ ਹੌਸਲਾ ਦਿੱਤਾ ਤੁਹਾਨੂੰ ਇੰਨਾ ਹੌਸਲਾ ਕਿੱਦਾਂ ਆਇਆ ਕਿ ਜਿਹੜਾ ਤੁਸੀਂ ਮੈਨੂੰ ਹੌਸਲਾ ਦਿੱਤਾ ਨਹੀਂ ਤਾਂ ਮੈਂ ਮੋਟੀਵੇਟ ਕਰਦਾ ਅਕਸਰ ਦੇ ਵਿੱਚ ਸਾਰਿਆਂ ਨੂੰ ਤੁਸੀਂ ਮੈਨੂੰ ਕਿਵੇਂ ਮੋਟੀਵੇਟ ਕੀਤਾ ਉਹਨੂੰ ਆਪਾਂ ਦਾ ਬਸ ਤੁਹਾਡੀ ਵੀਡੀਓ ਦੇਖ-ਦੇਖ ਕੇ ਥੋੜਾ ਜਿਹਾ ਆਪਣੇ ਆਪ ਨੂੰ ਮੋਟੀਵੇਟ ਕੀਤਾ ਸੀਗਾ ਕਿ ਮਤਲਬ ਚਲੋ ਇੱਕ ਵਾਰ ਧੋਖਾ ਖਾਈਦਾ ਹੀ ਆ ਹੋਈ ਜਾਂਦਾ ਹੈ ਇਦਾਂ ਨੁਕਸਾਨ ਹੋਈ ਜਾਂਦਾ ਹੈ ਪਰ ਅੱਗੇ ਤੁਸੀਂ ਚੰਗੀ ਤਰ੍ਹਾਂ ਗਾਈਡੈਂਸ ਕੀਤਾ ਆ ਹੂੰ ਉਹ ਇਸ ਤਰ੍ਹਾਂ ਦਾ ਗਲਤੀ ਜਿੰਨ ਮੈਂ ਕਹਿੰਦਾ ਫਰੋਡ ਹੀ ਕਰਨਾ ਹੁੰਦਾ ਤਾਂ ਪਾਸਪੋਰਟ ਤਾਂ ਮੇਰੇ ਕੋਲ ਸੀ ਹਾਂਜੀ ਠੀਕ ਹੈ ਕੋਈ ਵੀ ਬੰਦਾ ਜਿਵੇਂ ਅੱਜ ਕੱਲ ਦੇ ਲੋਕੀ ਸਕੈਮਰ ਨੇ ਕੀ ਕਰਦੇ ਆ ਸਟicker ਲਾ ਕੇ ਜਿਵੇਂ ਤੁਸੀਂ ਹੁਣ ਮੈਨੂੰ ਪੇਮੈਂਟ ਦੇਗੇ ਹਾਂਜੀ ਹਾਂਜੀ ਫੇਰ ਕੀ ਕਰਨਾ ਸੀ ਤੁਸੀਂ ਵੀ ਦੇ ਜਾਣੀ ਸੀ ਹਮ ਅਸਲੀ ਫਰੋਡ ਉਹ ਚੀਜ਼ ਐ ਇਹ ਤਾਂ ਇੱਕ ਐਕਸੀਡੈਂਟ ਐ ਕੋਈ ਵੀ ਚੀਜ਼ ਹੋ ਸਕਦੀ ਐ ਕਿਸੇ ਨਾਲ ਵੀ ਹੋ ਸਕਦੀ ਐ ਮੈਂ ਚੀਜ਼ ਤਾਂ ਧਿਆਨ ਨਾਲ ਕਹਿਣਾ ਕਿ ਵੀ ਅਸੀਂ ਅੱਗੇ ਤੋਂ ਬਹੁਤ ਧਿਆਨ ਨਾਲ ਚਲਾ ਰਹੇ ਆ ਹਰ ਇੱਕ ਗੱਡੀ ਹਰ ਇੱਕ ਵੀਜ਼ੇ ਦਾ ਪ੍ਰੋਸੈਸ ਹਰ ਇੱਕ ਧਿਆਨ ਨਾਲ ਦੇਖ ਰਹੇ ਆ ਕਿ ਵੀ ਕੋਈ ਕੱਲ ਨੂੰ ਐਦਾਂ ਦੇ ਚਾਵਲ ਚਾਵਲ ਨਾਲ ਮਾਰ ਜਾਣ ਕਿਸੇ ਦੀ ਜ਼ਿੰਦਗੀ ਖਰਾਬ ਨਾ ਕਰਨ ਅੱਗੇ ਤੋਂ ਅਸੀਂ ਇਹ ਚੀਜ਼ ਦਾ ਧਿਆਨ ਰੱਖ ਰਹੇ ਆ ਉਹ ਧਿਆਨ ਰੱਖ ਕੇ ਹੀ ਅਸੀਂ ਇਹਨਾਂ ਦਾ ਦੁਬਾਰਾ ਪ੍ਰੋਸੈਸ ਚਲਾਇਆ ਅਸੀਂ ਮੈਂ ਤਾਂ ਤੁਹਾਨੂੰ ਪੇਮੈਂਟ ਤੁਹਾਡੀ ਵਾਪਸ ਕਰ ਦਿੱਤੀ ਤੁਸੀਂ ਫਿਰ ਲੈ ਕੇ ਕਿਉਂ ਨਹੀਂ ਗਏ ਫਰੋਸਤਾ ਜੀ ਕਹ ਆਪਾਂ ਕਰਨਾ ਹੀ ਇੱਥੋਂ ਹੀ ਸੀਗਾ ਤੁਹਾਡੀ ਪੇਮੈਂਟ ਦਾ ਕੋਈ ਨੁਕਸਾਨ ਤਾਂ ਨਹੀਂ ਹੋਣ ਦਿੱਤਾ ਮੈਂ ਨਹੀਂ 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 ਬਿਲਕੁਲ ਨੁਕਸਾਨ ਨਹੀਂ ਹੋਣ ਦਿੱਤਾ ਚੰਗੀ ਤਰ੍ਹਾਂ ਗਾਈਡੈਂਸ ਕੀਤਾ ਤਾਂ ਆਪਾਂ ਦੂਸਰਾ ਪ੍ਰੋਸੈਸ ਸਟਾਰਟ ਕੀਤਾ ਫਿਰ ਠੀਕ ਹੈ ਤੇ ਤੁਸੀਂ ਜਦੋਂ ਦੂਜਾ ਪ੍ਰੋਸੈਸ ਹੋ ਤਾਂ ਬਹੁਤ ਜਲਦੀ ਹੋ ਗਿਆ ਤੁਹਾਡਾ ਹਾਂਜੀ ਹਾਂਜੀ ਬਿਲਕੁਲ ਤੁਸੀਂ ਕਿਵੇਂ ਫਿਰ ਪ੍ਰੋਸੈਸ ਕੀਤਾ ਦੱਸੋ ਫਿਰ ਮੈਨੂੰ ਕਿਵੇਂ ਕੀ ਦੇਖਿਆ YouTube ਦਾ ਕੀ ਦੇਖਦੇ ਤੁਸੀਂ ਜਿੰਮੇ ਮੈ ਨਾਲ ਗੱਲਾਂ ਕਰਦੇ ਸੀ ਕਿ YouTube ਤੇ ਦੇਖਦੇ ਟਾਈਮ YouTube ਤੇ ਜਿੱਦਾਂ ਆਪਾਂ ਦੇਖੀਦਾ ਰਿਵਿਊਜ਼ ਦੇਖੀਆ ਦੇ ਦੂਸਰਿਆਂ ਨੇ ਵੀ ਦੇਖਿਆ ਜਿੱਦਾਂ ਸਾਡਾ ਕਰੋਸ਼ੀਆ ਦਾ ਵੀਜ਼ਾ ਲੱਗਾ ਸੀਗਾ ਸਾਡਾ 1 ਮਹੀਨੇ ਦੇ ਅੰਦਰ ਦਾ ਵਰਕ ਪਰਮਿਟ ਆ ਗਿਆ ਸੀਗਾ ਫਿਰ ਉਹਦੇ ਦੂਸਰੇ ਮਹੀਨੇ ਮੈਨੇ ਸਬਮਿਸ਼ਨ ਹੋ ਗਈ ਸੀ ਚੰਗੀ ਤਰ੍ਹਾਂ ਹੋ ਗਈ ਸੀ ਪਰ ਕੋਈ ਚੰਗੀ ਤਰ੍ਹਾਂ ਸਰ ਵੀ ਨਾਲ ਸੀਗੇ ਸਾਡੇ ਹੂੰ ਤਾਂ ਉਹਦੇ 70 ਜਾਂ 71 72 ਦਿਨਾਂ ਦੇ ਬਾਅਦ ਸਾਡਾ ਰਿਜ਼ਲਟ ਆ ਗਿਆ ਸੀ ਉਹ ਵੀ ਐਮਬੈਸੀ ਆਇਆ ਹਾਂ ਕਿਉਂਕਿ ਸੀਜ਼ਨਲ ਦੇ ਵਰਕ ਪਰਮਿਟਸ ਬਹੁਤ ਲੱਗੇ ਹੋਏ ਸੀ ਹੋਰ ਰੂਲਸ ਵੀ ਚੇਂਜ ਹੋ ਰਹੇ ਸੀਗੇ ਤੋ ਸਿਸਾ ਅੰਨਾਪੇ ਸਾਡਾ ਆ ਗਿਆ ਲੇਕਿਨ ਦੂਸਰੇ ਆਦੇ ਹਾਲੇ ਵੀ ਨਹੀਂ ਆਏ ਹੈਗੇ ਤੁਸੀਂ ਬੜੀ ਚੰਗੀ ਤਰ੍ਹਾਂ ਫੋਲੋ ਕਰਦੇ ਹੋ ਇਹ ਚੰਗੀ ਗੱਲ ਹੈ ਦੋਸਤੋ ਜਦੋਂ ਤੁਸੀਂ ਜਿਹੜੀ ਕੰਟਰੀ ਜਾਣਾ ਤੁਸੀਂ ਜਿਹੜੇ ਕੰਸਲਟੈਂਟ ਨੂੰ ਐਦਾਂ ਕਰਕੇ ਪਾਸਪੋਰਟ ਫਰੋਣੇ ਕੱਲਾ ਇਸਤੇ ਨਹੀਂ ਕੰਡੀਸ਼ਨਾਂ ਤੇ ਵੀ ਧਿਆਨ ਰੱਖਿਆ ਕਰੋ ਉਹਨੂੰ ਹੀ ਆਪਾਂ ਐਮਬੈਸੀ ਸਮਝ ਲੈਣੇ ਆਪਾਂ ਉਹਨੂੰ ਹੀ ਰੱਬ ਸਮਝ ਲੈਣੇ ਨਹੀਂ ਗਲਤ ਗੱਲ ਆ ਕਈ ਵਾਰੀ ਕੰਡੀਸ਼ਨਸ ਕੁਝ ਵੀ ਚੱਲਦੀਆਂ ਹੁੰਦੀਆਂ ਬੈਕਐਂਡ ਕੁਝ ਹੋਰ ਚੱਲਦਾ ਹੁੰਦਾ ਅਸੀਂ ਵੀ ਉਸੇ ਟ੍ਰੇਨ ਦਾ ਹਿੱਸਾ ਆ ਅਸੀਂ ਇੰਜਣ ਆ ਤੁਸੀਂ ਡੱਬੇ ਹੋ ਜੇ ਇੱਕ ਬੰਦਾ ਚੇਨ ਖਿੱਚ ਦਿੰਦਾ ਸਾਰੀ ਟ੍ਰੇਨ ਰੁਕ ਜਾਂਦੀ ਹੈ ਹਾਂਜੀ ਹਾਂਜੀ ਉਵੇਂ ਹੀ ਜੇ ਕੋਈ ਇੱਕ ਖਰਾਬੀ ਕਰਦਾ ਫਿਰ ਸਾਰਿਆਂ ਨੂੰ ਉਹ ਚੀਜ਼ ਫੇਸ ਕਰਨੀ ਪੈਂਦੀ ਹੈ ਹਾਂਜੀ ਜੇ ਉੱਥੇ ਲੇਟ ਹੋ ਰਿਹਾ ਤਾਂ ਮੈਂ ਵੀ ਨਾਲ ਹੀ ਹੋ ਰਿਹਾ ਮੈਂ ਤਾਂ ਛੋੜ ਛੱਡ ਕੇ ਦੁਬਾਰਾ ਫਿਰ ਚੱਕਣੇ ਆ ਹਾਂਜੀ ਮੇਰਾ ਵੀ ਪ੍ਰੋਸੈਸ ਮੇਰੇ ਵੀ ਆਫਿਸ ਦੇ ਖਰਚੇ ਮੇਰੇ ਵੀ ਸਟਾਫ ਦੇ ਖਰਚੇ ਮੇਰੇ ਵੀ ਘਰ ਦੇ ਖਰਚੇ ਉਵੇਂ ਹੀ ਚੱਲਦੇ ਆ ਜੇ ਲੇਟ ਹੋ ਰਿਹਾ ਤਾਂ ਮੈਨੂੰ ਵੀ ਲੇਟ ਹੋ ਰਿਹਾ ਹੂੰ ਹੂੰ ਠੀਕ ਹੈ ਉਸ ਤੋਂ ਬਾਅਦ ਫਿਰ ਜਦੋਂ ਆਪਦਾ ਕੰਮ ਕਰਾ ਕੇ ਦਿੱਤਾ ਜਿੰਨੇ ਟਾਈਮ ਦੇ ਵਿੱਚ ਕਿਹਾ ਸੀ ਓਨੇ ਟਾਈਮ ਚ ਹੀ ਕਰਾ ਕੇ ਦਿੱਤਾ ਮੈਂ ਪਹਿਲਾਂ ਹੀ ਮੈਕਸਿਮਮ ਟਾਈਮ ਲੈ ਕੇ ਚੱਲਦਾ ਇੱਕ ਸਿਆਣਾ ਕੰਸਲਟੈਂਟ ਇਹੀ ਹੁੰਦਾ ਜਿਹੜਾ ਕਿ ਉਹਨੂੰ ਪਤਾ ਹੋਵੇ ਕਿ ਇੰਨਾ ਟਾਈਮ ਲੱਗ ਰਿਹਾ ਜੇ ਨੋਰਮਲ ਕੋਈ ਪ੍ਰੋਬਲਮਸ ਆ ਰਹੀਆਂ ਤਾਂ ਇੰਨਾ ਕੁ ਟਾਈਮ ਦੇ ਵਿੱਚ ਆਪਾਂ ਕਵਰ ਕਰ ਲਾਂਗੇ ਠੀਕ ਹੈ ਨਾ ਇਹੀ ਇੱਕ ਸਿਆਣੇ ਕੰਸਲਟੈਂਟ ਦੀ ਕਿਉਂਕਿ ਸਾਡਾ ਰੋਜ਼ ਦਾ ਐਕਸਪੀਰੀਅੰਸ ਹੈ ਕੋਈ ਨਾ ਕੋਈ ਚੀਜ਼ ਆਉਂਦੀ ਰਹਿੰਦੀ ਆ ਉਹ ਚੀਜ਼ ਹੋਈ ਫਿਰ ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਵੀਜ਼ਾ ਲਿਆ ਜਦੋਂ ਮੈਂ ਤੁਹਾਨੂੰ ਕਿਹਾ ਵੀਜ਼ਾ ਆ ਗਿਆ ਉਸ ਦਾ ਜਦਾਂ ਧਰਤੀ ਚੱਲਿਓ ਨਿਕਲ ਕੇ ਹੁੰਦੀ ਆ ਖੁਸ਼ੀ ਦੇ ਬਸ ਖੁਸ਼ੀ ਖੁਸ਼ੀ ਸੀਗੀ ਪਰ ਚੰਗੀ ਤਰ੍ਹਾਂ ਖੁਸ਼ ਹੋ ਗਏ ਸੀ ਸਾਰੇ ਘਰ ਵਾਲੇ ਵੀ ਚੰਗੇ ਖੁਸ਼ ਹੋਏ ਤੜੇ ਮਦਰ ਵੀ ਬਹੁਤ ਟੈਨਸ਼ਨ ਲੈਂਦੇ ਸੀ ਹਾਂਜੀ ਹਾਂਜੀ ਉਹ ਥੋੜੇ ਬਿਮਾਰ ਰਹਿੰਦੇ ਸੀ ਤਾਂ ਟੈਨਸ਼ਨ ਹੁੰਦੀ ਆ ਵੀ ਹੁਣ ਬੁਜ਼ੁਰਗ ਹੋ ਗਏ ਆ ਹੂੰ ਟੈਨਸ਼ਨ ਲੈਂਦੀ ਆ ਘਰ ਚ ਥੋੜੀ ਬਹੁਤ ਤੇ ਮੈਨੂੰ ਲੱਗਾ ਮੈਨੂੰ ਹਫਤਾ ਤੋਂ ਪਹਿਲਾਂ ਤੁਹਾਡੇ ਵੀਜ਼ੇ ਤੋਂ ਪਹਿਲਾਂ ਮਿਲ ਕੇ ਗਏ ਮੈਨੂੰ ਹਾਂਜੀ ਹਾਂਜੀ ਹੈਨਾ ਬੜੀ ਟੈਨਸ਼ਨ ਲੈਂਦੇ ਸੀ ਮੈਂ ਕਿਹਾ ਜੀ ਜੇ ਆਪਾਂ ਤੀਰ ਮਾਰਿਆ ਤਾਂ ਵਾਪਸ ਲੱਗ ਕੇ ਹੀ ਆਊਗਾ ਫਿਕਰ ਨਾ ਕਰੋ ਕਿ ਬਹੁਤ ਸੋਹਣੇ ਤਰੀਕੇ ਨਾਲ ਆਪਾਂ ਸਾਰਾ ਪ੍ਰੋਸੈਸ ਚ ਲਾਇਆ ਆਊਗਾ ਬੜੇ ਪੋਜ਼ਿਟਿਵ ਹੋ ਕੇ ਗਏ ਮੈਂ ਕਿਹਾ ਕੀ ਪਤਾ ਤੁਸੀਂ ਘਰੇ ਜਾਓ ਤੇ ਨਾਲ ਹੀ ਆਪਾਂ ਨੂੰ ਆ ਜੇ ਮੈਨੂੰ ਲੱਗਾ ਤਾਂ ਦੋ ਤਿੰਨ ਦਿਨ ਬਾਅਦ ਇੱਥੇ ਗਏ ਹੋਣੇ ਆ ਨਾਲੇ ਇਹ ਵੀ ਗੱਲ ਹੈਗੀ ਪਹਿਲਾਂ ਵੀ ਉਹਨਾਂ ਨੇ ਵੀ ਉਹਨਾਂ ਨੇ ਕਿਹਾ ਸੀ ਗੱਲ ਇੱਥੋਂ ਹੀ ਲਾਉਣਾ ਹੈ ਅੱਛਾ ਅੱਲਾ ਸਾਡਾ ਪੁਰਤਗਾਲ ਦਾ ਕੈਨਸਲ ਵੀ ਹੋ ਗਿਆ ਸੀ ਚੰਗੀ ਤਰ੍ਹਾਂ ਫੇਬੀਓਨਾਂ ਨੇ ਕਿਹਾ ਟੈਨਸ਼ਨ ਨਾ ਲੈ ਇੱਥੋਂ ਹੋ ਹੀ ਜਾਣਾ ਥੋੜਾ ਸਫਰ ਕਰੋ ਤਾਂ ਉਹਨਾਂ ਨੇ ਫੇਰ ਸਾਨੂੰ ਗਾਈਡੈਂਸ ਦਿੱਤੀ ਮਮੀ ਨੇ ਵੀ ਚੰਗੀ ਤਰ੍ਹਾਂ ਕਿ ਤੁਸੀਂ ਇੱਥੋਂ ਹੀ ਲਾਉਣਾ ਕੋਈ ਦਿੱਕਤ ਨਹੀਂ ਹੋਣੀ ਤੁਹਾਨੂੰ ਇੱਕ ਗੱਲ ਤੁਹਾਨੂੰ ਦ ਤੁਹਾਡਾ ਅਸਲੀ ਗੁਰੂ ਤੁਹਾਡਾ ਮਾਪਿਓ ਹੈ। ਹਾਂਜੀ। ਉਹਨਾਂ ਨੇ ਦੁਨੀਆ ਦੇਖੀ ਆ ਪਰਖਿਆ ਹੋਇਆ। ਹੂੰ। ਤੁਸੀਂ ਨਾ ਕਈ ਵਾਰੀ ਉਹਨਾਂ ਤੋਂ ਗੱਲਾਂ ਲਕੋ ਲੈਨੇ ਹੋ। ਫਿਰ ਉਹਨਾਂ ਦੇ ਮਨ ਦੇ ਵਿੱਚ ਸ਼ੰਕਾ ਆਉਂਦੀ ਆ। ਜਦੋਂ ਤੁਸੀਂ ਦੇਖੋ ਇੱਕ ਆਪ ਪਿਓ ਬਣ ਕੇ ਇੱਕ ਮਾਂ ਦੀ ਇੰਨੀ ਇੱਜ਼ਤ ਕਰਦੇ ਹੋ ਮੈਨੂੰ ਇੱਕ ਬਹੁਤ ਵਧੀਆ ਲੱਗੀ ਇਹ ਗੱਲ। ਹਾਂਜੀ। ਤੁਸੀਂ ਜਿੰਨੀ ਵਾਰੀ ਮੈਂ ਤੁਹਾਡੇ ਨਾਲ ਗੱਲ ਕਰਾਂ ਤੁਸੀਂ ਇਹੀ ਗੱਲ ਕਹੀਆਂ ਮੈਂ ਆਪਣੇ ਮਦਰ ਨੂੰ ਪੁੱਛ ਕੇ ਦੱਸੂਗਾ। ਹਾਂਜੀ। ਬਹੁਤ ਵਧੀਆ ਗੱਲ ਆ ਕਿ ਕਹਿੰਦੇ ਹੁੰਦੇ ਨਾ ਇੱਕ ਮੈਨੂੰ ਗੱਲ ਯਾਦ ਆ ਗਈ। ਕਹਿੰਦੇ ਇੱਕ ਬਜ਼ੁਰਗ ਸੀਗਾ 97 ਸਾਲਾਂ ਦਾ ਹੂੰ ਹੂੰ ਉਹ ਕਹਿੰਦਾ ਯਾਰ ਇਹ ਤਾਂ ਤੁਰੇ ਤਾਂ ਜਾਂਦਾ ਨਹੀਂ ਉਹ ਬੱਚੇ ਦਾ ਵਿਆਹ ਸੀ ਹਾਂਜੀ ਬੱਚੇ ਦਾ ਵਿਆਹ ਲਈ ਰਿਸ਼ਤਾ ਕਰਨ ਜਾਣਾ ਸੀ ਹੂੰ ਹੂੰ ਉਹ ਕਹਿੰਦਾ ਇਹਨੂੰ ਰਹਿਣ ਦੋ ਉਹ ਵੀ ਕਹਿੰਦੇ ਸੀ ਵੀ ਯਾਰ ਬੜੇ ਬੁੜੇ ਨਾ ਆਇਓ ਕਿ ਵੀ ਆਪਣੇ ਘਰ ਦੇ ਮੈਂਬਰ ਹੀ ਲੈ ਆਇਓ ਹਾਂਜੀ ਹੁਣ ਜਿਹੜਾ ਉਹਦਾ ਪਿਓ ਸੀ ਉਹ ਬਹੁਤ ਸਿਆਣਾ ਸੀ ਉਹ ਕਹਿੰਦਾ ਮੈਂ ਆਪਣੇ ਪਿਓ ਨੂੰ ਲੈ ਕੇ ਜਾਣਾ ਮੈਂ ਆਪਣੇ ਬੱਚੇ ਦਾ ਵਿਆਹ ਕਰਨਾ ਰਿਸ਼ਤਾ ਕਰਨਾ ਜੋ ਚੀਜ਼ ਉਹਨੇ ਦੱਸ ਦੇਣੀ ਆ ਉਹ ਕਿਸੇ ਨੇ ਨਹੀਂ ਦੱਸਣੀ ਕੋਈ ਨਹੀਂ ਦੱਸ ਸਕਦਾ ਉਹ ਨਾ ਉਹਨੂੰ ਨਾਲ ਕਿਦੋਂ ਇੱਕ ਲੈ ਲਓ ਉਦੋਂ ਇਹ ਗੱਲ ਹੀ ਆ ਕਿ ਉਹ ਕਿਨਾਂ ਟਰੰਕ ਚ ਬੰਦ ਕਰਕੇ ਲੈ ਗਏ ਹਾਂਜੀ ਤੇ ਜਦੋਂ ਉਹਨਾਂ ਨੇ ਗੱਲਾਂ ਕੀਤੀਆਂ ਹਾਂ ਉਹਨਾਂ ਨਾਲ ਰਿਸ਼ਤੇ ਦੀਆਂ ਕੁੜੀ ਬਾਰੇ ਗੱਲ ਕੀਤੀ ਮਾਪਿਓ ਬਾਰੇ ਗੱਲ ਕੀਤੀ ਜਦੋਂ ਘਰ-ਬਾਰ ਵੀ ਉਹਨਾਂ ਨੇ ਦੱਸਿਆ ਹਾਂਜੀ ਉਹ ਕਹਿੰਦਾ ਆਪਾਂ ਇੱਥੇ ਰਿਸ਼ਤਾ ਨਹੀਂ ਕਰਨਾ ਉਹਦਾ ਕਿਉਂ ਕਹਿੰਦਾ ਜਦੋਂ ਆਪਾਂ ਗਏ ਹਾਂ ਉਹਨਾਂ ਦੇ ਨਾਲ ਦੇ ਗਵਾਂਢੀ ਵੀ ਨਹੀਂ ਆਏ ਕਹਿੰਦੇ ਉਹ ਉਸ ਟਾਈਮ ਦੇ ਵਿੱਚ ਕੀ ਹੁੰਦਾ ਸੀਗਾ ਜਦੋਂ ਵਿਆਹ ਹੁੰਦਾ ਸੀ ਨਾ ਆਣ ਗਵਾੜ ਆ ਕੇ ਘਰ ਚ ਕੰਮ ਕਰਾਉਂਦੇ ਸੀ ਸਾਰਾ ਕੁਝ ਰਿਸ਼ਤੇ ਵੇਲੇ ਨਾ ਬਹੁਤ ਕੁਛ ਕਰਦੇ ਸੀ ਤੇ ਉਹ ਆਏ ਨਹੀਂ ਕਹਿੰਦਾ ਸਹਿਚਾਰ ਵਧੀਆ ਨਹੀਂ 댓 ਮੀਨਸ ਇਹ ਕੰਮ ਸਹੀ ਨਹੀਂ ਕਰ ਰਹੇ ਜਦੋਂ ਉਹਦਾ ਵੈਰੀਫਾਈ ਕੀਤਾ ਉਹ ਵਾਕਈ ਉਹ ਚੀਜ਼ ਨਿਕਲਿਆ ਉਹ ਕਹਿੰਦਾ ਤੈਨੂੰ ਕਿਵੇਂ ਪਤਾ ਕਹਿੰਦਾ ਇਹ ਜਿਹੜੇ ਧੋਲੇ ਆਏ ਆ ਨਾ ਕਹਿੰਦਾ ਤਜਰਬੇ ਆ ਨਾ ਇਹ ਐਵੇਂ ਨਹੀਂ ਆਏ ਉਹ ਜਦੋਂ ਉਹਨਾਂ ਨੇ ਇਹ ਚੀਜ਼ ਦੱਸੀ ਉਹਨੇ ਪਿਓ ਨੇ ਫਿਰ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਹਾਂਜੀ ਇਦਾਂ ਹੀ ਸਾਡੇ ਨਾਲ ਹੋਇਆ ਸੀ ਉਹਨਾਂ ਨੇ ਕੋਈ ਬੈਂਕ ਦਾ ਸਕੈਮ ਕਰਿਆ ਸੀ ਉਹ ਪਰਿਵਾਰ ਨੇ। ਉਹ ਫਿਰ ਉਹਦੇ ਕਰਕੇ ਸਾਰਾ ਪਰਿਵਾਰ ਉਹਨਾਂ ਨਾਲ ਵਰਤਦਾ ਨਹੀਂ ਸੀ ਸਾਰੇ ਆਸ ਪੜੋਸ ਵਾਲੇ ਕਿ ਵੀ ਸਾਡੂੰ ਇਹ ਉਹ ਲੱਗੂਗਾ। ਪਰ ਇਹੀ ਗੱਲ ਹੁੰਦੀ ਹੈ ਜਿਹੜੇ ਮਾਪਿਓ ਹਨ ਨਾ ਉਹਨਾਂ ਨੇ ਤਜਰਬਾ ਲਿਆ ਹੋਇਆ ਆਪਣੀ ਜ਼ਿੰਦਗੀ 'ਚ। ਤੁਸੀਂ ਜਦੋਂ ਸਿੱਖਦੇ ਹੋ ਉਹਨਾਂ ਤੋਂ ਉਹਨਾਂ ਨਾਲ ਸਲਾਹ ਕਰਦੇ ਹੋ ਆਪਣਾ ਤਜਰਬਾ ਤੇ ਉਹਨਾਂ ਦਾ ਤਜਰਬਾ ਆਪਾਂ ਅੱਜ ਦੇ ਐਡਵਾਂਸ ਤਰੀਕੇ ਨਾਲ ਉਹ ਪੁਰਾਣੇ ਤਰੀਕੇ ਨਾਲ ਆਪਣੇ ਨਾਲ ਵਰਤਦੇ ਆ। ਫਿਰ ਆਪਾਂ ਨੂੰ ਉਹ ਚ ਕੋਈ ਚੀਜ਼ ਹਾਸਲ ਮਿਲਦੀ ਆ ਤੇ ਆਪਾਂ ਨੂੰ ਮਿਲਦਾ। ਉਹ ਮੇਨੂੰ ਮਿਲਿਆ ਹੋਇਆ ਸੀ ਤੁਹਾਡੇ ਮਦਰ ਉਹਨਾਂ ਨਾਲ ਮੈਂ ਨਾਲ ਡਿਸਕਸ ਕੀਤਾ ਅਸੀਂ ਸਾਰੀ ਚੀਜ਼ਾਂ ਹਾਂਜੀ ਪਰ ਮੈਂ ਇਹ ਦੇਖਦਾ ਜਿਸ ਏਜ ਦੇ ਵਿੱਚ ਹੈਗੇ ਆ ਅੱਜ ਦੇ ਉਹ ਟੈਕਨੋਲੋਜੀ ਨਾਲ ਵੀ ਜੁੜੇ ਹੋਏ ਆ ਅੱਜ ਦੀ ਨੌਲੇਜ ਨਾਲ ਵੀ ਜੁੜੇ ਹੋਏ ਆ ਹਰ ਇੱਕ ਗੱਲ ਉਹਨਾਂ ਦੇ ਬਿਲਕੁਲ ਪੁਆਇੰਟ ਤੇ ਹੀ ਕਈਆਂ ਦੇ ਸਵਾਲ ਇੱਧਰ ਉੱਧਰੋਂ ਬਹੁਤ ਹੁੰਦੇ ਆ ਪਰ ਉਹਨਾਂ ਦੇ ਪੁਆਇੰਟ ਤੇ ਸਵਾਲ ਸੀ ਬਹੁਤ ਵਧੀਆ ਜਿਵੇਂ ਕਹਿੰਦੇ ਲੌਜੀਕਲੀ ਹਾਂਜੀ ਉਹ ਸੀ ਇਹ ਉਹਦੇ ਨਾਲ ਕੀ ਹੁੰਦਾ ਜਦੋਂ ਤੁਸੀਂ ਉਹਨਾਂ ਦੇ ਸਲਾਹ ਲੈਣੇ ਹੋ ਆਪਣੇ ਮਾਪਿਆਂ ਤੋਂ ਸਲਾਹ ਲੈਣੇ ਹੋ ਉਹਨਾਂ ਨੇ ਤਜਰਬਾ ਲਿਆ ਹੁੰਦਾ ਉਹ ਤੁਹਾਨੂੰ ਗਲਤ ਗਾਈਡਿੰਗ ਹੋਣ ਦੇਤੇ ਜਦੋਂ ਤੁਸੀਂ ਕਿਤੇ ਡੋਲਦੇ ਹੋ ਉਹਨਾਂ ਨੇ ਪਿੱਛੋਂ ਹੌਸਲਾ ਥਾਪੀ ਦਿੱਤੀ ਤੁਹਾਡਾ ਹੌਸਲਾ ਨਾਲ ਹੀ ਉੱਪਰ ਚੜ ਗਿਆ ਸ਼ਾਇਦ ਉਹ ਹੌਸਲਾ ਹੀ ਨਹੀਂ ਮੈਨੂੰ ਹੌਸਲਾ ਦਿੱਤਾ ਤਾਂ ਹੀ ਆਪਾਂ ਅੱਜ ਵੀਜ਼ਾ ਲਿੱਤਾ ਹਾਂਜੀ ਤਾਂ ਹੀ ਮੈਂ ਕਹਿਣਾ ਸਾਡੀ ਲੜਾਈ ਤਕਦੀਰ ਨਾਲ ਆ ਕਿਸੇ ਹੀਰ ਨਾਲ ਨਹੀਂ ਕਿਸੇ ਹੀਰ ਨਾਲ ਨਹੀਂ ਅਸੀਂ ਅੱਜ ਤਕਦੀਰ ਨਾਲ ਲੜ ਕੇ ਵੀਜ਼ਾ ਲੈ ਲਿਆ ਜਿਹੜੀ ਸਾਡੀ ਤਕਦੀਰ ਚ ਲਿਖਿਆ ਨਹੀਂ ਸੀ ਲਿਖਿਆ ਹੁੰਦਾ ਸਾਡਾ ਪੁਰਤਗਾਲ ਦੇ ਵਿੱਚ ਵੀ ਐਨਾ ਸੋਹਣੇ ਤਰੀਕੇ ਨਾਲ ਕੰਮ ਹੋ ਜਾਣਾ ਸੀ ਮਹਾਰਾਜ ਦੀ ਕਿਰਪਾ ਨਾਲ ਹੁਣ ਵੀ ਬਹੁਤ ਸੋਹਣੇ ਪੁਰਤਗਾਲ ਦੇ ਵੀਜ਼ੇ ਆਣੇ ਆ। ਡੇ ਬਾਏ ਡੇ ਤੁਸੀਂ ਦੇਖੋਗੇ, ਹਰ ਇੱਕ ਚੀਜ਼ ਦੇਖੋਗੇ। ਅਸੀਂ ਬਹੁਤ ਚੀਜ਼ਾਂ ਸਿੱਖੀਆਂ ਨੇ। ਸਿੱਖਦੇ ਰਹਿਣਾ ਤੇ ਤੁਸੀਂ ਸਾਡੇ ਨਾਲ ਰਹਿਣਾ। ਅਸੀਂ ਹਮੇਸ਼ਾ ਕਹਿੰਦੇ ਆ ਕੱਲਾ ਬੰਦਾ ਕਦੇ ਕੁਝ ਨਹੀਂ ਕਰ ਸਕਦਾ। ਨਹੀਂ ਨਹੀਂ। ਠੀਕ ਹੈ, ਟੀਮ ਵਰਕ ਆ। ਇਹ ਤੁਹਾਡੇ ਹੌਂਸਲੇ ਆ ਜਿਨ੍ਹਾਂ ਨਾਲ ਅਸੀਂ ਅੱਜ ਵੀ ਬੜਕ ਮਾਰਦੇ ਆ। ਹੂੰ। ਅੱਜ ਮੈਨੂੰ ਪਹਿਲਾਂ ਜਦੋਂ ਤੁਹਾਡੇ ਵੀਜ਼ੇ ਨਹੀਂ ਆਏ ਸੀ ਮੈਨੂੰ ਟੈਨਸ਼ਨ ਹੁੰਦੀ ਸੀ, ਮੈਨੂੰ ਨੀਂਦ ਨਹੀਂ ਆਉਂਦੀ ਹੁੰਦੀ ਸੀ। ਯਾਰ ਕਦੋਂ ਹੋਊਗਾ? ਇਹਨਾਂ ਨੇ ਵਿਸ਼ਵਾਸ ਕੀਤਾ ਕਿ ਤੇ ਹੁੰਦਾ ਹੀ ਆ, ਇਨਸਾਨ ਹੀ ਆ। ਪਰ ਹੁਣ ਮੈਨੂੰ ਚਾਹ ਨਾਲ ਨੀਂਦ ਨਹੀਂ ਆਉਂਦੀ ਜਦੋਂ ਉਹਨਾਂ ਦਾ ਵੀਜ਼ਾ ਆਇਆ ਮੈਨੂੰ ਉਦੋਂ ਮੇਰੇ ਆਫਿਸ ਦੇ ਮੁੰਡਾ ਦੀਪਕ ਕਹਿੰਦਾ ਹੁਣ ਭਾਜੀ ਅੱਜ ਨੀਂਦ ਆਜੂ ਮੈਂ ਕਿਹਾ ਅੱਜ ਵੈਸੇ ਨਹੀਂ ਆਉਣੀ ਚਾਹ ਹੀ ਲੈਣਾ ਕਿਉਂ ਸਾਡੇ ਲਈ ਵੀ ਇਹ ਬਹੁਤ ਵੱਡੀ ਗੱਲ ਹੈ ਇੱਕ ਤਾਂ ਬੰਦੇ ਨੇ ਸਾਡੇ ਤੇ ਵਿਸ਼ਵਾਸ ਕੀਤਾ ਸਰੈਂਡਰ ਕੀਤਾ ਅਸੀਂ ਪਤਾ ਨਹੀਂ ਕਿੱਥੇ ਕਿੱਥੇ ਲੜ ਲੜ ਕੇ ਤੁਹਾਡੇ ਨਾਲ ਅਗਾਂਹ ਕਰਦੇ ਹਾਂ ਹਾਂ ਜੀ ਹੁਣ ਤੁਹਾਡੇ ਨਾਲ ਦਾ ਹੀ ਮੁੰਡਾ ਕੋਈ ਇੱਕ ਬੰਦਾ ਵਿੱਚੋਂ ਮੁੱਕਰ ਗਿਆ ਪਰ ਤੁਹਾਨੂੰ ਕੋਈ ਫਰਕ ਆਉਣ ਦਿੱਤਾ ਨਹੀਂ ਨਹੀਂ ਮੈਂ ਪੇਮੈਂਟ ਦੇ ਕੇ ਸਾਰਾ ਕੁਝ ਕਰਕੇ ਕਲੀਅਰ ਕਰਕੇ ਤੁਹਾਡਾ ਕਲੀਅਰ ਕਰਾਂਗੇ ਤੁਹਾਡੇ ਅੱਗੇ ਕੋਈ ਕੰਡੇ ਨਾ ਬਿਸ਼ਾਇਦ ਹਾਂ ਜੀ ਅਸੀਂ ਹਮੇਸ਼ਾ ਧਿਆਨ ਰੱਖਦੇ ਬਸ ਇਹ ਹੀ ਤਾਂ ਪ੍ਰੋਸੈਸ ਹੈ ਤਾਂ ਇੱਥੇ ਲਾਏ ਆਪਾਂ ਨਹੀਂ ਸ਼ੁਕਰ ਹੈ ਪਰਮਾਤਮਾ ਦਾ ਅੱਛਾ ਮੈਨੂੰ ਇੱਕ ਗੱਲ ਦੱਸੋ ਤੁਸੀਂ ਪਹਿਲਾਂ ਮਤਲਬ ਕਿੱਥੇ ਅਪਲਾਈ ਕੀਤਾ ਸੀ ਭਲਾ ਕਿੱਥੇ ਗਏ ਹੋ ਪਹਿਲਾਂ ਮੈਂ ਕੁਵੇਚ ਗਿਆ ਸੀਗਾ ਕੁਵੇਚ ਚ ਕੀ ਕੀਤਾ ਪਹਿਲਾਂ ਕੁਵੇਚ ਚ ਸਾਡਾ ਵੇਅਰ ਹਾਊਸ ਸੁਪਰਵਾਈਜ਼ਰ ਦਾ ਕੰਮ ਸੀਗਾ ਫਿਰ ਤਾਂ ਤੁਸੀਂ ਉੱਥੋਂ ਦੇ ਸਾਰੇ ਹਾਲਾਤਾਂ ਨਾਲ ਜਾਣੂ ਕਰ ਹੋ ਸੁਪਰਵਾਈਜ਼ਰਿੰਗ ਦੀ ਜੌਬ ਕਰਨੀ 댓 ਮੀਨਸ ਤੁਹਾਡੀਆਂ 12 ਅੱਖਾਂ ਹਾਂਜੀ ਹਣਾ ਸੁਪਰਵਾਈਜ਼ਰ ਬਣਨਾ ਸੋਖਾ ਨਹੀਂ ਹੈਗਾ 12 ਅੱਖਾਂ ਨੇ ਤੇ ਫਿਰ ਦੁਬਾਰਾ ਜ਼ੀਰੋ ਤੋਂ ਸਟ੍ਰਗਲ ਕਰਨੀ ਹੁਣ ਇਸ ਟਾਈਮ ਓਏ ਯਾਰ ਹੁਣ ਪੇ ਆ ਗਏ ਜੇ ਘਰ ਮੈਰਿਜ ਦੇ ਸੀਗੇ ਫਿਰ ਪੇਰੈਂਟਸ ਵੀ ਥੋੜੇ 올ਡ ਹੋ ਗਏ ਸੀਗੇ ਹੂੰ ਤਵੇ ਥੋੜਾ ਜਿਹਾ ਬਿਜ਼ਨਸ ਆਪਾਂ ਚਾਲੂ ਕਰ ਲਿਆ ਸੀਗਾ ਆਪਣਾ ਜੀ ਬਟ ਥੋੜਾ ਕੰਪੀਟੀਸ਼ਨ ਬਾਦੀ ਆ ਉਸੇ ਸਹਾਂਮ ਨਾਲ ਫੇ ਅੱਗੇ ਸਟਰਗਲ ਹੋਰ ਬਾਦੀਆ ਸੀਗਾ ਹੂੰ ਤਾਂ ਆਪਾਂ ਫੇ ਇੱਕ ਵਾਰੀ ਹੋਰ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਫੇ ਅੱਗੇ ਜਾਣ ਦੀ ਚਲੋ ਮਹਾਰਾਜ ਤੁਹਾਡੀ ਇਸ ਕੋਸ਼ਿਸ਼ ਨੂੰ ਉਹ ਅੰਬਰਾਤ ਤੱਕ ਲੈ ਜਾਵੇ ਕਿ ਤੁਹਾਨੂੰ ਜਿਹੜੀ ਚੀਜ਼ ਤੁਸੀਂ ਜ਼ਿੰਦਗੀ ਚ ਲੈਣਾ ਚਾਹੁੰਦੇ ਹੋ ਉਹ ਤੁਹਾਨੂੰ ਮਿਲੇ ਹਰ ਟਾਈਮ ਤੇ ਪ੍ਰੀ ਸੇਖੋ ਤੁਹਾਡੇ ਨਾਲ ਰਹੂਗਾ ਅੱਜ ਤੱਕ ਅੱਗੇ ਰਿਹਾ ਹੁਣ ਮੈਂ ਪਿੱਛੇ ਹੋ ਕੇ ਤੁਹਾਨੂੰ ਪੂਰੀ ਸਪੋਰਟ ਕਰਦਾ ਰਹੂੰਗਾ ਠੀਕ ਹੈ ਤੁਹਾਨੂੰ ਕਿਤੇ ਵੀ ਕਿਸੇ ਚੀਜ਼ ਦੀ ਲੋੜ ਹੋਊਗੀ ਮੈਂ ਔਨ ਕੈਮਰਾ ਇਹ ਗੱਲ ਕਹਿਣਾ ਹਮੇਸ਼ਾ ਅਪਰੀ ਸਿੱਖ ਨੂੰ ਨਾਲ ਪਾਉਂਗੇ ਵੀਜ਼ਾ ਲਈ ਅਸੀਂ ਇੰਨਾ ਕ ਜ਼ੋਰ ਲਾ ਦਾਂਗੇ ਤੁਹਾਡੀ ਜ਼ਿੰਦਗੀ ਇਸ ਲੈਵਲ ਤੇ ਸੈੱਟ ਕਰਾਂਗੇ ਤੇ ਤੁਸੀਂ ਵੀ ਇਹ ਚੀਜ਼ ਕਹੋਗੇ ਜੋ 7 ਸਿਜ਼ ਆਊਗਾ ਉਹ ਵੀਜ਼ਾ ਵੀ ਪਾਊਗਾ ਤੇ ਨਾਲੇ ਸੈਟਲ ਵੀ ਹੋ ਜਾਊਗਾ ਬਿਲਕੁਲ ਚਲੋ ਸਾਡਾ ਨਾਲ ਇੱذ ਜੁੜੇ ਰਹੋ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਇਦਾਂ ਹੀ ਸਾਡੇ ਨਾਲ ਜੁੜ ਕੇ ਰਹੋ ਪਿਆਰ ਇਦਾਂ ਹੀ ਕਰਦੇ ਰਹੋ ਧੰਨਵਾਦ